ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੀਰਤ ਬਾਥਰੂਮ ਵਿੱਚ ਆਪਣੇ ਕੱਪੜੇ ਧੋ ਰਹੀ ਸੀ। ਉਸ ਦੀ ਭਾਬੀ ਨੇ ਆਪਣੇ ਤੇ ਦੀਪਕ ਦੇ ਕੱਪੜੇ ਲਿਆ ਕੇ ਬਾਥਰੂਮ ਵਿੱਚ ਸੁੱਟਦੇ ਹੋਏ ਕਿਹਾ, ਸੀਰਤ, ਜਰਾ ਸਾਡੇ ਕੱਪੜੇ ਵੀ ਧੋ ਦੇਵੀਂ, ਮੇਰੀ ਤਬੀਅਤ ਅੱਜ ਠੀਕ ਨਹੀਂ, ਮੈਂ ਥੋੜ੍ਹੀ ਦੇਰ ਰੈਸਟ ਕਰਨ ਆਪਣੇ ਕਮਰੇ ਵਿੱਚ ਜਾ ਰਹੀ ਹਾਂ, ਪਲੀਜ਼ ਮੈਨੂੰ ਡਿਸਟਰਬ ਨਾ ਕਰੀਂ। ਇੰਨਾ ਕਹਿ ਕੇ ਅਰਸ਼ ਆਪਣੇ ਕਮਰੇ ਵਿੱਚ ਚਲੀ ਗਈ। ਸੀਰਤ ਹੈਰਾਨੀ ਨਾਲ ਉਸ ਨੂੰ ਜਾਂਦੇ ਹੋਏ ਵੇਖਦੀ ਰਹਿ ਗਈ। ਇੱਧਰ ਕੁਝ ਦਿਨਾਂ ਤੋਂ ਘਰ ਵਾਲਿਆਂ ਦਾ ਵਿਵਹਾਰ ਉਸ ਦੇ ਲਈ ਇੱਕਦਮ ਬਦਲ ਗਿਆ ਸੀ। ਉਹ ਪਿਛਲੇ ਇੱਕ ਹਫ਼ਤੇ ਤੋਂ ਆਪਣੇ ਪੇਕੇ ਰਹਿ ਰਹੀ ਸੀ। ਪਹਿਲਾਂ ਤਾਂ ਸਭ ਕੁਝ ਠੀਕ ਸੀ, ਪਰ ਕੁਝ ਦਿਨ ਪਹਿਲਾਂ ਹੀ ਸਾਰੇ ਘਰ ਵਾਲਿਆਂ ਦੇ ਵਿਵਹਾਰ ਵਿੱਚ ਬਹੁਤ ਜ਼ਬਰਦਸਤ ਪਰਿਵਰਤਨ ਆ ਗਿਆ ਸੀ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਉਸਦੇ ਪੇਕੇ ਉਸ ਨਾਲ ਅਜਿਹਾ ਵਿਵਹਾਰ ਕਰ ਸਕਦੇ ਨੇ। ਕੱਪੜੇ ਧੋਂਦੇ ਧੋਂਦੇ ਉਹ ਇੱਕ ਹਫ਼ਤਾ ਪਹਿਲਾਂ ਦੀਆਂ ਯਾਦਾਂ ਵਿੱਚ ਖੋ ਗਈ। ਉਸਦੇ ਵਿਆਹ ਨੂੰ ਹਜੇ 5 ਮਹੀਨੇ ਹੀ ਹੋਏ ਸੀ। ਸ਼ੁਰੂਆਤ ਵਿੱਚ ਤਾਂ ਸਭ ਕੁਝ ਠੀਕ ਹੀ ਰਿਹਾ, ਪਰ ਵਿਆਹ ਤੋਂ 2 ਮਹੀਨੇ ਬਾਅਦ ਹੀ ਉਸਦੀ ਸੱਸ ਨੂੰ ਲਕਵਾ ਮਾਰ ਗਿਆ। ਹੁਣ ਘਰ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਦੇ ਨਾਲ-ਨਾਲ ਉਸਦੀ ਸੱਸ ਦੀ ਦੇਖਭਾਲ ਦੀ ਜ਼ਿੰਮੇਵਾਰੀ ਵੀ ਉਸਦੇ ਮੋਢਿਆਂ 'ਤੇ ਆ ਪਈ ਸੀ। ਹਾਲਾਂਕਿ ਉਸਦੀ ਮਦਦ ਲਈ ਰਵੀ ਨੇ ਇੱਕ ਔਰਤ ਨੂੰ ਵੀ ਰੱਖ ਦਿੱਤਾ, ਪਰ ਜਦੋਂ ਕਿਸੇ ਦਿਨ ਉਹ ਔਰਤ ਨਾ ਆਉਂਦੀ ਤਾਂ ਸੀਰਤ ਨੂੰ ਹੀ ਆਪਣੀ ਸੱਸ ਦੀ ਜ਼ਿੰਮੇਵਾਰੀ ਚੱਕਣੀ ਪੈਂਦੀ। ਸੀਰਤ ਹਜੇ ਨਵੀਂ ਨਵੇਲੀ ਦੁਲਹਨ ਸੀ। ਉਹ ਤਾਂ ਨਵੀਆਂ ਜ਼ਿੰਮੇਵਾਰੀਆਂ ਨੂੰ ਵੇਖ ਕੇ ਇੱਕਦਮ ਘਬਰਾ ਗਈ। ਕਦੇ-ਕਦੇ ਰਾਤ ਨੂੰ ਸੌਣ ਵੇਲੇ ਵੀ ਉਸਦੀ ਸੱਸ ਆਵਾਜ਼ ਲਗਾ ਦਿੰਦੀ, ਉਹ ਤਿਲਮਿਲਾ ਕੇ ਰਹਿ ਜਾਂਦੀ। ਰਵੀ ਦੇ ਕੋਲ ਹੋਣ ਦੇ ਕਾਰਨ ਉਸਨੂੰ ਆਪਣੀ ਸੱਸ ਦੀ ਗੱਲ ਸੁਣਨ ਲਈ ਜਾਣਾ ਹੀ ਪੈਂਦਾ। ਉਹ ਸ਼ਾਮ ਨੂੰ ਰਵੀ ਦੇ ਦਫ਼ਤਰ ਤੋਂ ਆਉਣ ਤੋਂ ਬਾਅਦ ਉਸ ਨਾਲ ਗੱਲਾਂ ਕਰਨੀਆਂ ਚਾਹੁੰਦੀ, ਉਸ ਨਾਲ ਸਮਾਂ ਬਿਤਾਉਣਾ ਚਾਹੁੰਦੀ, ਪਰ ਰਵੀ ਦਫ਼ਤਰ ਤੋਂ ਆ ਕੇ ਥੋੜ੍ਹੀ ਦੇਰ ਆਪਣੀ ਮਾਂ ਕੋਲ ਜ਼ਰੂਰ ਜਾਂਦਾ। ਫਿਰ ਜਦੋਂ ਸੀਰਤ ਦੇ ਕੋਲ ਹੁੰਦਾ ਤਾਂ ਉਸਦੀ ਸੱਸ ਬਾਰ-ਬਾਰ ਸੀਰਤ ਨੂੰ ਬੁਲਾਉਂਦੀ ਤਾਂ ਸੀਰਤ ਪਰੇਸ਼ਾਨ ਹੋ ਜਾਂਦੀ। ਉਸ ਨੂੰ ਘੁਟਨ ਹੋਣ ਲੱਗੀ। ਇੰਜ ਹੀ ਇੱਕ ਦਿਨ ਉਹ ਆਪਣੇ ਕਮਰੇ ਵਿੱਚ ਪਈ ਸੀ ਕਿ ਉਸਦੀ ਸੱਸ ਨੇ ਆਵਾਜ਼ ਲਗਾਈ, ਸੀਰਤ ਪੁੱਤ, ਮੈਨੂੰ ਪਿਆਸ ਲੱਗੀ ਹੈ। ਉਹ ਉਹਨਾਂ ਨੂੰ ਪਾਣੀ ਪਿਲਾ ਕੇ ਆਈ ਹੀ ਸੀ ਕਿ ਥੋੜ੍ਹੀ ਦੇਰ ਬਾਅਦ ਫਿਰ ਉਹਨਾਂ ਨੇ ਆਵਾਜ਼ ਲਗਾਉਂਦੇ ਹੋਏ ਕਿਹਾ, ਸੀਰਤ, ਮੈਂ ਵਾਸ਼ਰੂਮ ਜਾਣਾ ਹੈ। ਹੁਣ ਤਾਂ ਉਹ ਪੂਰੀ ਤਰ੍ਹਾਂ ਖਿਝ ਗਈ। ਸੋਚਣ ਲੱਗੀ, ਇਹਨਾਂ ਦੇ ਵੱਡੇ ਨੂੰਹ ਪੁੱਤ ਵੀ ਤਾਂ ਦੂਜੇ ਸ਼ਹਿਰ ਵਿੱਚ ਆਰਾਮ ਨਾਲ ਰਹਿੰਦੇ ਨੇ, ਮੰਮੀ ਸਿਰਫ ਸਾਡੀ ਜ਼ਿੰਮੇਵਾਰੀ ਨਹੀਂ ਹੈ। ਇਸ ਲਈ ਉਸੇ ਸ਼ਾਮ ਨੂੰ ਜਦੋਂ ਰਵੀ ਘਰ ਆਇਆ ਤਾਂ ਉਹ ਜਿੱਦ ਫੜ ਕੇ ਬੈਠ ਗਈ ਕਿ ਮੰਮੀ ਜੀ ਨੂੰ ਵੀਰ ਭਾਬੀ ਦੇ ਕੋਲ ਭੇਜ ਦੇਵੋ। ਰਵੀ ਪਰੇਸ਼ਾਨ ਹੋ ਗਿਆ। ਕਹਿਣ ਲੱਗਿਆ, ਵੀਰਾ ਤੇ ਭਾਬੀ ਦਿੱਲੀ ਵਿੱਚ ਇੱਕ ਛੋਟੇ ਜਿਹੇ ਫਲੈਟ ਵਿੱਚ ਰਹਿੰਦੇ ਨੇ, ਦੋਨੋਂ ਜੌਬ ਕਰਦੇ ਨੇ, ਤਾਂ ਦਿਨ ਵਿੱਚ ਮਾਂ ਦੀ ਦੇਖਭਾਲ ਕੌਣ ਕਰੇਗਾ?
ਸੀਰਤ ਇੱਕਦਮ ਗੁੱਸੇ ਵਿੱਚ ਬੋਲੀ, ਉਹ ਮਾਂ ਦੀ ਦੇਖਭਾਲ ਕਰਨ ਲਈ ਕਿਸੇ ਨੂੰ ਰੱਖ ਵੀ ਸਕਦੇ ਨੇ। ਮਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਇਕੱਲੇ ਸਾਡੀ ਨਹੀਂ ਹੋ ਸਕਦੀ। ਰਵੀ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਇਹ ਘਰ ਮਾਂ ਦਾ ਹੈ, ਮਾਂ ਨੂੰ ਇਸ ਹਾਲਤ ਵਿੱਚ ਕਿਤੇ ਹੋਰ ਨਹੀਂ ਭੇਜ ਸਕਦੇ, ਉਹਨਾਂ ਨੂੰ ਬਹੁਤ ਤਕਲੀਫ ਹੋਵੇਗੀ। ਤਾਂ ਸੀਰਤ ਗੁੱਸੇ ਵਿੱਚ ਕਹਿਣ ਲੱਗੀ, ਠੀਕ ਹੈ, ਤੁਸੀਂ ਮੰਮੀ ਜੀ ਨੂੰ ਨਹੀਂ ਭੇਜਣਾ ਤਾਂ ਨਾ ਭੇਜੋ, ਮੈਂ ਹੀ ਘਰ ਛੱਡ ਕੇ ਚਲੀ ਜਾਂਦੀ ਹਾਂ। ਜਦ ਤੁਸੀਂ ਮੇਰੀ ਗੱਲ ਮੰਨਣ ਲਈ ਤਿਆਰ ਹੋ ਜਾਓਗੇ, ਉਦੋਂ ਮੈਂ ਵਾਪਸ ਆ ਜਾਵਾਂਗੀ। ਆਖਰ ਮੇਰੀ ਵੀ ਆਪਣੀ ਜ਼ਿੰਦਗੀ ਹੈ, ਸ਼ੌਂਕ ਨੇ, ਇੱਛਾਵਾਂ ਨੇ, ਜਿਨ੍ਹਾਂ ਨੂੰ ਮੈਂ ਵਿਆਹ ਤੋਂ ਬਾਅਦ ਪੂਰਾ ਕਰਨਾ ਚਾਹੁੰਦੀ ਸੀ। ਉਸ ਦਿਨ ਤੋਂ ਲੈ ਕੇ ਹੁਣ ਤੱਕ ਸੀਰਤ ਆਪਣੇ ਪੇਕੇ ਹੀ ਰਹਿ ਰਹੀ ਸੀ। ਘਰ ਵਾਲਿਆਂ ਦਾ ਵਿਵਹਾਰ ਦਿਨ ਪ੍ਰਤੀ ਦਿਨ ਅਜੀਬ ਹੁੰਦਾ ਜਾ ਰਿਹਾ ਸੀ। ਸ਼ਾਮ ਨੂੰ ਸੀਰਤ ਡਾਈਨਿੰਗ ਟੇਬਲ ਦੀ ਸਫਾਈ ਕਰ ਰਹੀ ਸੀ, ਕਿਉਂਕਿ ਉਸ ਦੀ ਮਾਂ ਨੇ ਉਸ ਨੂੰ ਟੇਬਲ ਸਾਫ਼ ਕਰਨ ਲਈ ਕਿਹਾ। ਉੱਥੇ ਹੀ ਸੋਫੇ 'ਤੇ ਬੈਠੀ ਅਰਸ਼ ਨੇਲ ਪਾਲਿਸ਼ ਲਗਾ ਰਹੀ ਸੀ। ਉਸੇ ਵਕਤ ਅਰਸ਼ ਦਾ ਫੋਨ ਵੱਜਿਆ। ਫੋਨ 'ਤੇ ਗੱਲ ਕਰਨ ਤੋਂ ਬਾਅਦ ਉਹ ਆਪਣੀ ਸੱਸ ਨੂੰ ਬੋਲੀ, ਮੰਮੀ ਜੀ, ਦੀਪਕ ਦਾ ਫੋਨ ਸੀ, ਕਹਿ ਰਹੇ ਸੀ ਕਿ ਅੱਜ ਆਪਾਂ ਸ਼ਾਮ ਨੂੰ ਕਿਤੇ ਘੁੰਮਣ ਚੱਲਾਂਗੇ, ਤਾਂ ਸਮੇਂ 'ਤੇ ਤਿਆਰ ਰਹੋ। ਬਾਹਰ ਘੁੰਮਣ ਜਾਣ ਦੀ ਗੱਲ ਸੁਣ ਕੇ ਸੀਰਤ ਨੂੰ ਥੋੜ੍ਹਾ ਚੰਗਾ ਲੱਗਣ ਲੱਗਿਆ, ਕਿਉਂਕਿ ਇੰਨੇ ਦਿਨਾਂ ਦੀ ਘਰ ਵਿੱਚ ਹੀ ਬੰਦ ਸੀ। ਸੋਚਣ ਲੱਗੀ, ਬਾਹਰ ਘੁੰਮਣ ਜਾਵਾਂਗੀ ਤਾਂ ਥੋੜ੍ਹਾ ਮੂਡ ਫਰੈਸ਼ ਹੋ ਜਾਵੇਗਾ। ਸ਼ਾਇਦ ਵੀਰ ਜੀ ਨੇ ਇਹ ਪ੍ਰੋਗਰਾਮ ਮੇਰਾ ਮੂਡ ਬਦਲਣ ਲਈ ਹੀ ਬਣਾਇਆ ਹੋਵੇਗਾ। ਹੌਲੀ-ਹੌਲੀ ਸ਼ਾਮ ਹੋਣ ਲੱਗੀ ਤਾਂ ਉਹ ਆਪਣੀ ਮਾਂ ਨੂੰ ਬੋਲੀ, ਮਾਂ, ਮੈਂ ਤਾਂ ਬਲੈਕ ਸੂਟ ਪਾ ਕੇ ਜਾਵਾਂਗੀ। ਉਸਦੀ ਮਾਂ ਇੱਕਦਮ ਬੋਲੀ, ਪਰ ਪੁੱਤ, ਘੁੰਮਣ ਲਈ ਤਾਂ ਅਸੀਂ ਜਾ ਰਹੇ ਹਾਂ, ਤੂੰ ਘਰ ਰਹਿ ਕੇ ਬੱਚਿਆਂ ਨੂੰ ਸੰਭਾਲੀਂ ਤੇ ਤੈਨੂੰ ਤਾਂ ਪਤਾ ਹੀ ਹੈ ਕਿ ਤੇਰੀ ਭਾਬੀ ਡਾਈਟਿੰਗ ਕਰ ਰਹੀ ਹੈ, ਤਾਂ ਉਹ ਘਰ ਦਾ ਖਾਣਾ ਹੀ ਖਾਵੇਗੀ। ਤੂੰ ਸਭ ਲਈ ਖਾਣਾ ਬਣਾ ਲਵੀਂ ਤੇ ਨਾਲੇ ਅਰਸ਼ ਦੇ ਕੁਝ ਕੱਪੜੇ ਵੀ ਪ੍ਰੈਸ ਕਰਨ ਵਾਲੇ ਪਏ ਨੇ, ਉਹ ਪ੍ਰੈਸ ਕਰ ਦੇਵੀਂ। ਸੀਰਤ ਦਾ ਮੂੰਹ ਉਤਰ ਗਿਆ। ਇੱਕਦਮ ਬੋਲ ਪਈ, ਮਾਂ, ਜਦੋਂ ਸਾਰੇ ਘੁੰਮਣ ਜਾ ਸਕਦੇ ਨੇ ਤਾਂ ਮੈਂ ਕਿਉਂ ਨਹੀਂ ਜਾ ਸਕਦੀ? ਉਸੇ ਵਕਤ ਅਰਸ਼ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਸੀਰਤ, ਜੇ ਤੂੰ ਸਾਡੇ ਨਾਲ ਘੁੰਮਣ ਜਾਏਂਗੀ ਤਾਂ ਘਰ ਦਾ ਕੰਮ ਕੌਣ ਕਰੇਗਾ, ਬੱਚਿਆਂ ਨੂੰ ਕੌਣ ਸੰਭਾਲੇਗਾ? ਤੇ ਬੱਚਿਆਂ ਨੂੰ ਸੰਭਾਲਣਾ ਵੀ ਤਾਂ ਜ਼ਰੂਰੀ ਹੈ। ਅਸੀਂ ਥੋੜ੍ਹਾ ਫ੍ਰੀ ਹੋ ਕੇ ਘੁੰਮਣਾ ਚਾਹੁੰਦੇ ਹਾਂ। ਪਹਿਲਾਂ ਤਾਂ ਬੱਚਿਆਂ ਦੇ ਕਾਰਨ ਕਿਤੇ ਘੁੰਮਣ ਨਹੀਂ ਜਾ ਸਕੇ, ਪਰ ਚੰਗਾ ਅੱਜ ਤੂੰ ਘਰ ਐ ਤੇ ਉਹਨਾਂ ਨੂੰ ਸੰਭਾਲ ਲਵੇਂਗੀ। ਹੁਣ ਨਾ ਮੈਨੂੰ ਕੰਮ ਦੀ ਕੋਈ ਟੈਨਸ਼ਨ ਹੋਵੇਗੀ, ਨਾ ਹੀ ਬੱਚਿਆਂ ਨੂੰ ਸੰਭਾਲਣ ਦੀ। ਇੰਨਾ ਕਹਿ ਕੇ ਉਹ ਤਿਆਰ ਹੋਣ ਲਈ ਆਪਣੇ ਕਮਰੇ ਵਿੱਚ ਚਲੀ ਗਈ। ਸੀਰਤ ਹੈਰਾਨ ਜਿਹੀ ਉੱਥੇ ਹੀ ਖੜ੍ਹੀ ਰਹਿ ਗਈ। ਉਸਦੀ ਮਾਂ ਵੀ ਆਪਣੇ ਕਮਰੇ ਵਿੱਚ ਤਿਆਰ ਹੋਣ ਗਈ।
ਉਸਦਾ ਚਿਹਰਾ ਹੰਝੂਆਂ ਨਾਲ ਭਿੱਜ ਗਿਆ। ਸੋਚਣ ਲੱਗੀ, ਭਾਬੀ ਤਾਂ ਖੈਰ ਮੇਰੇ ਬਾਰੇ ਨਹੀਂ ਸੋਚ ਰਹੀ ਤਾਂ ਨਾ ਸਹੀ, ਪਰ ਘੱਟੋ-ਘੱਟ ਮਾਂ ਤੋਂ ਮੈਨੂੰ ਅਜਿਹੀ ਉਮੀਦ ਨਹੀਂ ਸੀ। ਮਾਂ ਨੂੰ ਤਾਂ ਆਪਣੀ ਧੀ ਬਾਰੇ ਸੋਚਣਾ ਚਾਹੀਦਾ। ਉਸਦਾ ਮਨ ਇੱਕਦਮ ਬੁਝ ਗਿਆ। ਥੋੜ੍ਹੀ ਦੇਰ ਵਿੱਚ ਹੀ ਦੀਪਕ ਘਰ ਆ ਗਿਆ। ਕਹਿਣ ਲੱਗਿਆ, ਸੀਰਤ ਜ਼ਰਾ ਇੱਕ ਕੱਪ ਚਾਹ ਦਾ ਬਣਾ ਦੇ। ਉਸਨੂੰ ਲੱਗਿਆ ਕਿ ਉਸਦਾ ਭਰਾ ਉਸਨੂੰ ਜ਼ਰੂਰ ਨਾਲ ਚੱਲਣ ਲਈ ਕਹੇਗਾ, ਪਰ ਉਸਨੇ ਤਾਂ ਫਟਾਫਟ ਅਗਲੀ ਫਰਮਾਇਸ਼ ਮਾਰਦੇ ਹੋਏ ਕਿਹਾ ਕਿ ਅੱਜ ਡਿਨਰ ਵਿੱਚ ਮੇਰੇ ਲਈ ਮਟਰ ਪਨੀਰ ਦੀ ਸਬਜ਼ੀ ਜ਼ਰੂਰ ਬਣਾ ਦੇਵੀਂ। ਚੰਗਾ ਹੋਇਆ ਜੋ ਤੂੰ ਘਰ ਏਂ, ਅਸੀਂ ਬਾਹਰ ਘੁੰਮਣ ਜਾਵਾਂਗੇ ਤਾਂ ਖਾਣ ਪੀਣ ਦੀ ਟੈਨਸ਼ਨ ਨਹੀਂ ਰਹੇਗੀ। ਤੈਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਬਾਹਰ ਦਾ ਖਾਣਾ ਚੰਗਾ ਨਹੀਂ ਲੱਗਦਾ। ਇੰਨਾ ਕਹਿ ਕੇ ਉਹ ਵੀ ਤਿਆਰ ਹੋਣ ਆਪਣੇ ਕਮਰੇ ਵਿੱਚ ਚਲਾ ਗਿਆ। ਥੋੜ੍ਹੀ ਦੇਰ ਬਾਅਦ ਅਰਸ਼, ਦੀਪਕ ਤੇ ਉਸਦੀ ਮਾਂ ਤਿਆਰ ਹੋ ਕੇ ਆਪਣੇ ਕਮਰੇ ਤੋਂ ਬਾਹਰ ਨਿਕਲੇ। ਸੀਰਤ ਨੂੰ ਬਾਏ ਬੋਲ ਕੇ ਘੁੰਮਣ ਚਲੇ ਗਏ। ਹੁਣ ਥੋੜ੍ਹੀ ਦੇਰ ਵਿੱਚ ਹੀ ਬੱਚਿਆਂ ਨੇ ਟਿਊਸ਼ਨ ਤੋਂ ਆ ਕੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਭੁੱਖ ਲੱਗੀ ਹੈ। ਉਹ ਚੁੱਪਚਾਪ ਰਸੋਈ ਵਿੱਚ ਗਈ ਤੇ ਜਾ ਕੇ ਸੂਜੀ ਦਾ ਕੜਾਹ ਬਣਾ ਲਿਆਈ। ਬੱਚੇ ਕੜਾਹ ਨੂੰ ਵੇਖ ਕੇ ਮੂੰਹ ਬਣਾਉਂਦੇ ਹੋਏ ਕਹਿਣ ਲੱਗੇ, ਭੂਆ ਜੀ ਅਸੀਂ ਤਾਂ ਮੈਗੀ ਖਾਣੀ ਆ। ਹੁਣ ਤਾਂ ਉਹ ਪਰੇਸ਼ਾਨ ਹੋ ਗਈ। ਘਰ ਵਿੱਚ ਮੈਗੀ ਹੈ ਵੀ ਨਹੀਂ ਸੀ ਤੇ ਕਹਿਣ ਲੱਗੀ, ਘਰ ਮੈਗੀ ਨਹੀਂ ਹੈ, ਪਲੀਜ਼ ਹੁਣ ਇਹ ਕੜਾਹ ਪ੍ਰਸ਼ਾਦ ਹੀ ਖਾ ਲਵੋ। ਮੰਮਾ ਪਾਪਾ ਬਾਹਰ ਗਏ ਨੇ, ਆਉਂਦੇ ਹੋਏ ਤੁਹਾਡੇ ਲਈ ਬਹੁਤ ਸਾਰਾ ਸਮਾਨ ਲੈ ਕੇ ਆਉਣਗੇ। ਪਰ ਬੱਚੇ ਰੋਣ ਲੱਗੇ। ਸੀਰਤ ਇੱਕਦਮ ਪਰੇਸ਼ਾਨ ਹੋ ਗਈ। ਸੋਚਣ ਲੱਗੀ, ਕੀ ਔਕਾਤ ਹੈ ਇਸ ਘਰ ਵਿੱਚ ਮੇਰੀ। ਭਾਬੀ ਦੇ ਬੱਚਿਆਂ ਦੇ ਨਖਰੇ ਮੈਨੂੰ ਚੁੱਕਣੇ ਪੈ ਰਹੇ ਨੇ ਤੇ ਭਾਬੀ ਆਰਾਮ ਨਾਲ ਘੁੰਮ ਰਹੀ ਏ। ਉਸਦਾ ਮਨ ਉਸਨੂੰ ਕਚੋਟਣ ਲੱਗਿਆ। ਅੱਜ ਰਹਿ ਰਹਿ ਕੇ ਉਸਨੂੰ ਰਵੀ ਦੀ ਯਾਦ ਆ ਰਹੀ ਸੀ। ਰਵੀ ਤਾਂ ਸ਼ੁਰੂਆਤ ਵਿੱਚ ਵੀ ਕਦੇ ਇਕੱਲੇ ਨਹੀਂ ਸੀ ਜਾਂਦੇ। ਉਹ ਤਾਂ ਸਬਜ਼ੀ ਲੈਣ ਮਾਰਕੀਟ ਵੀ ਜਾਣਾ ਹੁੰਦਾ ਤਾਂ ਸੀਰਤ ਨੂੰ ਆਪਣੇ ਨਾਲ ਲੈ ਕੇ ਜਾਂਦੇ। ਹਮੇਸ਼ਾ ਕਹਿੰਦੇ, ਮੇਰਾ ਇਕੱਲੇ ਜਾਣ ਦਾ ਮਨ ਨਹੀਂ ਕਰ ਰਿਹਾ, ਤੂੰ ਵੀ ਮੇਰੇ ਨਾਲ ਚੱਲ। ਪਰ ਮੈਂ ਝੱਲੀ ਚਿੜ ਜਾਂਦੀ ਤੇ ਕਹਿੰਦੀ ਕਿ ਆਪਣੇ ਹਿੱਸੇ ਦਾ ਕੰਮ ਵੀ ਤੁਸੀਂ ਇਕੱਲੇ ਨਹੀਂ ਕਰ ਸਕਦੇ। ਪਰ ਉਹ ਤਾਂ ਪਤੀ ਦਾ ਪਿਆਰ ਸੀ ਜੋ ਕਦੋਂ ਤੋਂ ਮੈਂ ਅਣਦੇਖਿਆ ਕਰੀ ਬੈਠੀ ਸੀ। ਪਰ ਇੱਥੇ ਤਾਂ ਸਾਰੇ ਮੈਨੂੰ ਬਿਨਾਂ ਲਏ ਹੀ ਘੁੰਮਣ ਚਲੇ ਜਾਂਦੇ ਨੇ, ਇੰਜੋਏ ਕਰ ਰਹੇ ਨੇ। ਮੇਰੇ ਬਾਰੇ ਤਾਂ ਕੋਈ ਸੋਚ ਵੀ ਨਹੀਂ ਰਿਹਾ। ਉਸਦਾ ਮਨ ਅੰਦਰੋਂ ਅੰਦਰੀ ਉਸਨੂੰ ਅਹਿਸਾਸ ਦਿਵਾ ਰਿਹਾ ਸੀ ਕਿ ਉਸਨੇ ਆਪਣੇ ਸਹੁਰੇ ਛੱਡ ਕੇ ਬਹੁਤ ਬੜੀ ਗਲਤੀ ਕੀਤੀ ਹੈ। ਘਰ ਵਿੱਚ ਇਕੱਲੇ ਬੈਠਣਾ ਉਸਨੂੰ ਚੰਗਾ ਨਹੀਂ ਸੀ ਲੱਗ ਰਿਹਾ।
ਬੱਚਿਆਂ ਨੇ ਥੋੜ੍ਹੀ ਦੇਰ ਨਖਰੇ ਕੀਤੇ, ਫਿਰ ਉਸਨੇ ਟੀਵੀ ਲਗਾ ਕੇ ਕਾਰਟੂਨ ਲਗਾ ਦਿੱਤੇ ਤਾਂ ਬੱਚੇ ਉਸ ਵਿੱਚ ਹੀ ਖੁਸ਼ ਹੋ ਗਏ ਤੇ ਨਾਲ ਹੀ ਉਸਨੇ ਉਹਨਾਂ ਨੂੰ ਕੜਾਹ ਖਵਾ ਦਿੱਤਾ। ਥੋੜ੍ਹੀ ਦੇਰ ਬਾਅਦ ਬੱਚਿਆਂ ਨੂੰ ਨੀਂਦ ਆਉਣ ਲੱਗੀ। ਉਸਨੇ ਬੱਚਿਆਂ ਨੂੰ ਸਵਾ ਦਿੱਤਾ, ਫਿਰ ਆ ਕੇ ਆਪ ਬਾਹਰ ਵਿਹੜੇ ਵਿੱਚ ਬੈਠ ਗਈ। ਉਸਦਾ ਮੂਡ ਠੀਕ ਨਹੀਂ ਸੀ। ਬਾਰ-ਬਾਰ ਉਸਨੂੰ ਰਵੀ ਦੀ ਯਾਦ ਆ ਰਹੀ ਸੀ। ਉਹ ਬੈਠੀ ਹੀ ਸੀ ਕਿ ਉਸੇ ਵਕਤ ਅਰਸ਼ ਦਾ ਫੋਨ ਆ ਗਿਆ। ਪੁੱਛਣ ਲੱਗੀ, ਬੱਚੇ ਠੀਕ ਨੇ, ਕੀ ਕਰ ਰਹੇ ਨੇ? ਤਾਂ ਉਸਨੇ ਜਵਾਬ ਵਿੱਚ ਕਿਹਾ, ਉਹ ਤਾਂ ਖਾ ਪੀ ਕੇ ਸੌਂ ਗਏ। ਡਿਨਰ ਬਣਾ ਲਿਆ ਤੁਸੀਂ? ਉਸ ਵਕਤ ਸੀਰਤ ਨੂੰ ਯਾਦ ਆਇਆ ਕਿ ਰਾਤ ਦੀ ਰੋਟੀ ਤਾਂ ਉਸਨੇ ਬਣਾਈ ਹੀ ਨਹੀਂ। ਉਹ ਬੁਝੇ ਮਨ ਨਾਲ ਬੋਲੀ, ਹਜੇ ਨਹੀਂ ਭਾਬੀ, ਪਰ ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਬਣਾ ਦਿੰਦੀ ਹਾਂ। ਅਰਸ਼ ਇੱਕਦਮ ਬੋਲੀ, ਕਿਉਂ ਨਹੀਂ ਬਣਾਇਆ ਹਜੇ ਤੱਕ? ਇੱਕ ਘੰਟੇ ਵਿੱਚ ਅਸੀਂ ਘਰ ਪਹੁੰਚਣ ਵਾਲੇ ਹਾਂ। ਸਾਰਿਆਂ ਨੂੰ ਬਹੁਤ ਭੁੱਖ ਲੱਗੀ ਹੈ। ਅਸੀਂ ਬਾਹਰ ਵੀ ਬਸ ਗੋਲ ਗੱਪੇ ਹੀ ਖਾਏ ਨੇ। ਸੀਰਤ ਨੂੰ ਅਜਿਹਾ ਲੱਗਿਆ ਮੰਨੋ ਉਸਦੀ ਭਾਬੀ ਉਸਦੇ ਜ਼ਖਮਾਂ 'ਤੇ ਨਮਕ ਛਿੜਕ ਰਹੀ ਹੋਵੇ। ਉਸਨੇ ਅਣਮਨੇ ਢੰਗ ਨਾਲ ਕਿਹਾ, ਮੈਂ ਰੋਟੀ ਬਣਾ ਦੇਵਾਂਗੀ, ਤੁਸੀਂ ਚਿੰਤਾ ਨਾ ਕਰੋ। ਫਿਰ ਉਸਨੇ ਫੋਨ ਕੱਟ ਦਿੱਤਾ। ਰਸੋਈ ਵਿੱਚ ਜਾ ਕੇ ਰੋਟੀ ਸਬਜ਼ੀ ਤੇ ਆਪਣੀ ਭਾਬੀ ਲਈ ਓਟਸ ਤਿਆਰ ਕੀਤੇ। ਅੱਜ ਉਸਦਾ ਰੋਟੀ ਖਾਣ ਦਾ ਬਿਲਕੁਲ ਵੀ ਦਿਲ ਨਹੀਂ ਸੀ ਕਰ ਰਿਹਾ। ਉਸਨੂੰ ਆਪਣੇ ਵੀ ਸਾਰੇ ਪਰਾਏ ਲੱਗ ਰਹੇ ਸੀ। ਸਾਰੇ ਘਰ ਵਾਪਸ ਆ ਕੇ ਖਾਣ ਦੀ ਫਰਮਾਇਸ਼ ਕਰਨ ਲੱਗੇ। ਅਰਸ਼ ਆਉਂਦੇ ਹੀ ਸੋਫੇ 'ਤੇ ਪਸਰ ਗਈ ਤੇ ਬੋਲੀ, ਅੱਜ ਤਾਂ ਮੈਂ ਬਹੁਤ ਥੱਕ ਗਈ, ਬਹੁਤ ਘੁੰਮੇ ਆਪਾਂ, ਬਹੁਤ ਮਜ਼ਾ ਆਇਆ। ਅਰਸ਼ ਦੀ ਸੱਸ ਬੋਲੀ, ਹਾਂ, ਅੱਜ ਤਾਂ ਸ਼ਾਪਿੰਗ ਵੀ ਬਹੁਤ ਕੀਤੀ। ਸੀਰਤ ਨੂੰ ਇੱਕ ਉਮੀਦ ਦਿਖਾਈ ਦਿੱਤੀ ਕਿ ਸ਼ਾਇਦ ਘਰ ਵਾਲੇ ਉਸ ਲਈ ਕੁਝ ਨਾ ਕੁਝ ਲੈ ਕੇ ਆਏ ਹੋਣਗੇ, ਪਰ ਉਸਨੂੰ ਕਿਸੇ ਨੇ ਕੁਝ ਨਹੀਂ ਦਿੱਤਾ। ਤਾਂ ਸੀਰਤ ਚੁੱਪਚਾਪ ਕਿਚਨ ਵਿੱਚ ਜਾਣ ਲੱਗੀ। ਉਸੇ ਵਕਤ ਦੀਪਕ ਨੇ ਕਿਹਾ, ਰੁਕ ਸੀਰਤ, ਜ਼ਰਾ ਇੱਧਰ ਆ। ਉਸਨੂੰ ਲੱਗਿਆ ਸ਼ਾਇਦ ਦੀਪਕ ਉਸ ਲਈ ਜ਼ਰੂਰ ਕੁਝ ਲੈ ਕੇ ਆਇਆ। ਉਮੀਦ ਭਰੀਆਂ ਨਜ਼ਰਾਂ ਨਾਲ ਆਪਣੇ ਭਰਾ ਵੱਲ ਵੇਖਣ ਲੱਗੀ ਤਾਂ ਉਹ ਕਹਿਣ ਲੱਗਿਆ, ਪਹਿਲਾਂ ਇੱਕ ਗਲਾਸ ਪਾਣੀ ਪਿਲਾ ਦੇ। ਡਾਈਨਿੰਗ ਟੇਬਲ 'ਤੇ ਹੀ ਪਾਣੀ ਦੇ ਗਿਲਾਸ ਰੱਖੇ ਹੋਏ ਸੀ। ਉਹ ਸੋਚਣ ਲੱਗੀ ਕਿ ਵੀਰ ਇੱਕ ਪਾਣੀ ਦਾ ਗਿਲਾਸ ਵੀ ਆਪ ਉੱਠ ਕੇ ਨਹੀਂ ਪੀ ਸਕਦਾ। ਕੀ ਮੈਂ ਇੰਨੀ ਗਈ ਗੁਜ਼ਰੀ ਹੋ ਗਈ ਹਾਂ ਕਿ ਇਹ ਮੈਨੂੰ ਇਗਨੋਰ ਕਰ ਰਹੇ ਨੇ? ਮੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖ ਦਿੱਤਾ ਤੇ ਮੇਰੇ ਤੋਂ ਉਮੀਦ ਕਰ ਰਹੇ ਨੇ ਕਿ ਮੈਂ ਘਰ ਦੇ ਸਾਰੇ ਕੰਮ ਕਰਾਂ। ਖੈਰ, ਹਜੇ ਵੀ ਉਹ ਘਰ ਦੇ ਸਾਰੇ ਕੰਮ ਕਰਦੀ ਜਾ ਰਹੀ ਸੀ। ਉਸਨੇ ਆਪਣੇ ਭਰਾ ਨੂੰ ਪਾਣੀ ਦਾ ਗਲਾਸ ਫੜਾਇਆ। ਉਸ ਤੋਂ ਬਾਅਦ ਰਸੋਈ ਵਿੱਚ ਗਈ ਤੇ ਸਾਰਿਆਂ ਲਈ ਰੋਟੀ ਪਲੇਟਾਂ ਵਿੱਚ ਪਾਉਣ ਲੱਗੀ।
ਰੋਟੀ ਖਾਣ ਤੋਂ ਬਾਅਦ ਅਰਸ਼ ਬੋਲੀ, ਮੈਨੂੰ ਤਾਂ ਹੁਣ ਬਹੁਤ ਜ਼ੋਰ ਦੀ ਨੀਂਦ ਆ ਰਹੀ ਹੈ। ਸੀਰਤ, ਤੂੰ ਰਸੋਈ ਸਾਫ਼ ਕਰਕੇ ਹੀ ਸੋਈਂ, ਭਾਂਡੇ ਵੀ ਮਾਂਜ ਦੇਵੀਂ, ਨਹੀਂ ਤਾਂ ਰਸੋਈ ਵਿੱਚ ਕਾਕਰੋਚ ਆ ਜਾਣਗੇ। ਮਾਂ ਕਹਿਣ ਲੱਗੀ, ਹਾਂ ਪੁੱਤ, ਨਾਲੇ ਆਉਂਦੀ ਹੋਈ ਤੇਲ ਗਰਮ ਕਰਕੇ ਲੈ ਆਈਂ। ਮੇਰੇ ਪੈਰਾਂ ਵਿੱਚ ਅੱਜ ਘੁੰਮ-ਘੁੰਮ ਕੇ ਬਹੁਤ ਦਰਦ ਹੋ ਰਿਹਾ, ਥੋੜ੍ਹੀ ਦੇਰ ਮਾਲਿਸ਼ ਵੀ ਕਰ ਦੇਵੀਂ। ਹੁਣ ਤਾਂ ਸੀਰਤ ਦਾ ਗੁੱਸਾ ਫਟ ਪਿਆ। ਕਹਿਣ ਲੱਗੀ, ਮੈਂ ਵੀ ਸ਼ਾਮ ਤੋਂ ਭੁੱਖੀ ਪਿਆਸੀ ਹਾਂ। ਕਿਸੇ ਨੇ ਮੈਨੂੰ ਪੁੱਛਿਆ ਤੱਕ ਨਹੀਂ ਕਿ ਮੈਂ ਰੋਟੀ ਖਾਧੀ ਜਾਂ ਨਹੀਂ। ਸਭ ਬਸ ਮੈਨੂੰ ਕੰਮ ਦੱਸਦੇ ਜਾ ਰਹੇ ਨੇ। ਮੈਂ ਇਸ ਘਰ ਦੀ ਧੀ ਹਾਂ, ਕੋਈ ਨੌਕਰਾਣੀ ਨਹੀਂ। ਮਾਂ ਸ਼ਾਂਤ ਭਾਵਨਾ ਨਾਲ ਬੋਲੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਏਂ? ਸਹੁਰੇ ਵੀ ਤਾਂ ਤੈਨੂੰ ਕੰਮ ਕਰਨਾ ਪੈਂਦਾ ਹੀ ਸੀ। ਇੱਥੇ ਤਾਂ ਸਿਰਫ ਇੱਕ ਦਿਨ ਹੀ ਤੇਰੇ ਤੋਂ ਕੰਮ ਕਰਵਾਇਆ, ਸਹੁਰੇ ਤਾਂ ਤੈਨੂੰ ਰੋਜ਼ ਕੰਮ ਕਰਨਾ ਪੈਂਦਾ, ਉਹ ਵੀ ਇਕੱਲੇ। ਤੇਰੀ ਸੱਸ ਤਾਂ ਬਿਮਾਰ ਹੈ, ਉਹ ਤਾਂ ਤੇਰੀ ਕੋਈ ਮਦਦ ਵੀ ਨਹੀਂ ਕਰਦੀ। ਇੱਥੇ ਤਾਂ ਆਪਾਂ ਫਿਰ ਤਿੰਨ ਜਣੇ ਹਾਂ, ਮਿਲ ਜੁਲ ਕੇ ਕੰਮ ਕਰ ਲੈਂਦੇ ਹਾਂ। ਉਹ ਤਾਂ ਅੱਜ ਅਸੀਂ ਘੁੰਮਣ ਚਲੇ ਗਏ, ਇਸ ਲਈ ਸਾਡਾ ਕੰਮ ਕਰਨ ਦਾ ਮਨ ਨਹੀਂ ਕਰ ਰਿਹਾ। ਕੀ ਤੂੰ ਇੱਕ ਦਿਨ ਵੀ ਘਰ ਦਾ ਸਾਰਾ ਕੰਮ ਨਹੀਂ ਕਰ ਸਕਦੀ? ਸੀਰਤ ਕੁਝ ਨਹੀਂ ਬੋਲੀ ਤੇ ਗੁੱਸੇ ਵਿੱਚ ਪੈਰ ਪਟਕਦੇ ਹੋਏ ਕਮਰੇ ਵਿੱਚ ਚਲੀ ਗਈ। ਸਾਰੀ ਰਾਤ ਸੋਚ ਵਿੱਚ ਡੁੱਬੀ ਸੋਚਦੀ ਰਹੀ ਕਿ ਰਵੀ ਦੀ ਮਾਂ ਮੰਜੇ 'ਤੇ ਪਈ ਹੈ, ਤਾਂ ਆਖਿਰ ਉਸ ਵਿੱਚ ਉਹਨਾਂ ਦੀ ਕੀ ਗਲਤੀ? ਕਦੇ-ਕਦੇ ਜ਼ਰੂਰਤ ਪੈਣ 'ਤੇ ਉਹ ਮੈਨੂੰ ਜ਼ਿਆਦਾ ਵਾਰ ਵਾਜਾਂ ਮਾਰ ਲੈਂਦੇ ਨੇ, ਤਾਂ ਇਸ ਨਾਲ ਕੀ ਫਰਕ ਪੈ ਗਿਆ? ਉਲਟਾ ਮੇਰੇ ਘਰ ਵਾਲਿਆਂ ਨੇ ਤਾਂ ਸੱਚ ਵਿੱਚ ਹੀ ਮੈਨੂੰ ਨੌਕਰਾਣੀ ਬਣਾ ਕੇ ਰੱਖ ਦਿੱਤਾ। ਹੁਣ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਸੋਚਣ ਲੱਗੀ, ਗਲਤੀ ਮੇਰੀ ਹੈ। ਮੈਨੂੰ ਛੋਟੀ ਜਿਹੀ ਗੱਲ ਕਰਕੇ ਰਵੀ ਨਾਲ ਬਹਿਸ ਨਹੀਂ ਸੀ ਕਰਨੀ ਚਾਹੀਦੀ। ਆਖਿਰ ਉਹ ਵੀ ਕੀ ਕਰ ਸਕਦੇ ਨੇ, ਉਹ ਵੀ ਤਾਂ ਮਜਬੂਰ ਨੇ। ਆਪਣੀ ਬਿਮਾਰ ਮਾਂ ਨੂੰ ਕਿਵੇਂ ਕਿਤੇ ਦੂਰ ਛੱਡ ਆਉਣ। ਅਗਲੀ ਸਵੇਰੇ ਬਹੁਤ ਸੋਚ ਸਮਝ ਕੇ ਉਸਨੇ ਆਪਣਾ ਸਮਾਨ ਪੈਕ ਕੀਤਾ ਤੇ ਹਾਲ ਵਿੱਚ ਆ ਗਈ। ਉਸਨੂੰ ਟੈਚੀ ਦੇ ਨਾਲ ਖੜ੍ਹਿਆ ਵੇਖ ਕੇ ਦੀਪਕ ਹੈਰਾਨੀ ਨਾਲ ਬੋਲਿਆ, ਤੂੰ ਕਿਤੇ ਜਾ ਰਹੀ ਹੈ ਸੀਰਤ? ਹਾਂ ਵੀਰੇ, ਮੈਂ ਆਪਣੇ ਘਰ ਵਾਪਸ ਜਾ ਰਹੀ ਹਾਂ। ਉਸੇ ਵਕਤ ਅਰਸ਼ ਕਹਿਣ ਲੱਗੀ, ਕੀ ਹੋ ਗਿਆ ਸੀਰਤ, ਅਚਾਨਕ ਕਿਉਂ ਜਾ ਰਹੀ ਹੈ? ਇੱਥੇ ਰਹਿੰਦੀ ਤਾਂ ਥੋੜ੍ਹਾ ਮੈਨੂੰ ਵੀ ਆਰਾਮ ਮਿਲ ਜਾਂਦਾ। ਆਪਣੀ ਘਰ ਗ੍ਰਹਿਸਤੀ ਨੂੰ ਛੱਡ ਕੇ ਮੈਂ ਕਿੰਨੇ ਦਿਨ ਇੱਥੇ ਰਹਿ ਸਕਾਂਗੀ? ਮੰਮੀ ਜੀ ਉੱਥੇ ਇਕੱਲੇ ਨੇ, ਮੈਨੂੰ ਅੱਜ ਜਾਣਾ ਹੀ ਪਵੇਗਾ। ਮਾਂ ਵੀ ਬੋਲੀ, ਅੱਛਾ ਤੂੰ ਜਾ ਰਹੀ ਏਂ, ਚੱਲ ਕੋਈ ਨਾ, ਆਉਂਦੀ ਜਾਂਦੀ ਰਹੀਂ। ਸੀਰਤ ਨੇ ਸਾਰਿਆਂ ਨੂੰ ਬਾਏ ਕੀਤੀ ਤੇ ਬਾਹਰ ਨਿਕਲ ਗਈ।
ਬਾਹਰ ਨਿਕਲਦੇ ਹੀ ਖੁੱਲ੍ਹੀ ਹਵਾ ਵਿੱਚ ਉਸਨੇ ਇੱਕ ਡੂੰਘਾ ਸਾਹ ਲਿਆ ਤੇ ਉਸੇ ਵਕਤ ਰਵੀ ਨੂੰ ਮੈਸੇਜ ਕਰਕੇ ਭੇਜ ਦਿੱਤਾ ਕਿ ਮੈਂ ਘਰ ਵਾਪਸ ਆ ਰਹੀ ਹਾਂ, ਮੈਨੂੰ ਮੇਰੀਆਂ ਗਲਤੀਆਂ ਲਈ ਮਾਫ਼ ਕਰ ਦੇਣਾ। ਉਸ ਤੋਂ ਬਾਅਦ ਆਟੋ ਫੜ ਕੇ ਸਿੱਧਾ ਆਪਣੇ ਘਰ ਪਹੁੰਚ ਗਈ। ਜਦੋਂ ਘਰ ਪਹੁੰਚੀ ਤਾਂ ਰਵੀ ਨੇ ਝੱਟ ਉਸਨੂੰ ਗਲੇ ਨਾਲ ਲਗਾ ਲਿਆ, ਮੰਨੋ ਕੋਈ ਅਨਮੋਲ ਖੋਈ ਹੋਈ ਚੀਜ਼ ਉਸਨੂੰ ਵਾਪਸ ਮਿਲ ਗਈ ਹੋਵੇ। ਉਸਨੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। ਉਹ ਡਰਦੀ ਡਰਦੀ ਆਪਣੀ ਸੱਸ ਦੇ ਕਮਰੇ ਵਿੱਚ ਗਈ, ਪੈਰੀਂ ਹੱਥ ਲਾਏ, ਉਹਨਾਂ ਦਾ ਆਸ਼ੀਰਵਾਦ ਲਿਆ। ਉਸਦੀ ਸੱਸ ਨੇ ਸਹਿਜ ਭਾਵ ਨਾਲ ਕਿਹਾ, ਆ ਗਈ ਪੁੱਤ ਪੇਕਿਆਂ ਤੋਂ, ਚੱਲ ਚੰਗਾ ਹੋਇਆ, ਤੇਰਾ ਵੀ ਮਨ ਬਦਲ ਗਿਆ। ਇੱਕ ਪਾਸੇ ਪਈ ਤਾਂ ਰੋਟੀ ਵੀ ਸੜ ਜਾਂਦੀ ਹੈ। ਵਧੀਆ ਕੀਤਾ ਤੂੰ 2-4 ਦਿਨ ਆਪਣੇ ਪੇਕੇ ਲਾ ਆਈ। ਉਸਨੇ ਹੈਰਾਨੀ ਨਾਲ ਰਵੀ ਵੱਲ ਵੇਖਿਆ ਤਾਂ ਉਸਨੂੰ ਪਤਾ ਲੱਗਿਆ ਕਿ ਰਵੀ ਨੇ ਮਾਂ ਨੂੰ ਕੁਝ ਨਹੀਂ ਦੱਸਿਆ ਕਿ ਉਹ ਗੁੱਸੇ ਹੋ ਕੇ ਗਈ ਸੀ। ਆਪਣੇ ਘਰ ਵਾਲੇ ਦੇ ਪਿਆਰ ਅੱਗੇ ਨਤਮਸਤਕ ਹੋ ਉੱਠੀ। ਉਸਨੇ ਮਾਂ ਦੇ ਸਾਹਮਣੇ ਉਸਦੀ ਇੱਜ਼ਤ ਜੋ ਰੱਖ ਲਈ ਸੀ, ਨਹੀਂ ਤਾਂ ਉਸਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਉਸਦੀ ਸੱਸ ਉਸ ਬਾਰੇ ਕੀ ਕੀ ਸੋਚ ਰਹੀ ਹੋਵੇਗੀ। ਇੱਕ ਹਫ਼ਤੇ ਬਾਅਦ ਉਸਦੀ ਮਾਂ ਦਾ ਜਨਮਦਿਨ ਸੀ ਤਾਂ ਦੀਪਕ ਨੇ ਰਵੀ ਨੂੰ ਫੋਨ ਕਰਕੇ ਬੁਲਾਇਆ ਤਾਂ ਉਹ ਮਾਂ ਦੇ ਜਨਮਦਿਨ 'ਤੇ ਆਪਣੇ ਪੇਕੇ ਪਹੁੰਚੀ। ਤਦ ਉਸਦੀ ਮਾਂ ਨੇ ਉਸਨੂੰ ਦੱਸਿਆ ਕਿ ਉਸ ਦਿਨ ਸਭ ਘਰ ਵਾਲਿਆਂ ਨੇ ਮਿਲ ਕੇ ਨਾਟਕ ਕੀਤਾ ਸੀ ਤਾਂ ਕਿ ਤੂੰ ਆਪਣੇ ਸਹੁਰੇ ਜਾਣ ਲਈ ਆਪਣਾ ਮਨ ਬਣਾ ਲਵੇਂ, ਬਾਕੀ ਕੋਈ ਉਸਨੂੰ ਨੌਕਰਾਣੀ ਨਹੀਂ ਸਮਝ ਰਿਹਾ। ਇਹ ਸੁਣ ਕੇ ਸੀਰਤ ਦਾ ਮਨ ਇੱਕਦਮ ਫੁੱਲ ਵਾਂਗ ਹਲਕਾ ਹੋ ਗਿਆ, ਕਿਉਂਕਿ ਇੰਨੇ ਦਿਨਾਂ ਤੋਂ ਉਸਦੇ ਮਨ 'ਤੇ ਇੱਕ ਬੋਝ ਸੀ ਕਿ ਮੇਰੇ ਬੁਰੇ ਟਾਈਮ ਵਿੱਚ ਮੇਰੇ ਪੇਕੇ ਵਾਲਿਆਂ ਨੇ ਮੇਰਾ ਸਾਥ ਨਹੀਂ ਦਿੱਤਾ। ਉਹਨਾਂ ਦਾ ਵਿਵਹਾਰ ਥੋੜ੍ਹੀ ਦੇਰ ਬਾਅਦ ਹੀ ਮੇਰੇ ਪ੍ਰਤੀ ਬਦਲ ਗਿਆ ਸੀ, ਪਰ ਹੁਣ ਉਹ ਆਪਣੇ ਸਹੁਰੇ ਤੇ ਪੇਕਿਆਂ ਵਿੱਚ ਤਾਲਮੇਲ ਬਿਠਾ ਕੇ ਚੱਲਣਾ ਸਿੱਖ ਚੁੱਕੀ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਦੱਸਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਆਪਣਾ ਕੀਮਤੀ ਸਮਾਂ ਦੇਣ ਲਈ ਤੇ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।